ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਰੋਜ਼ਾਨਾ ਅਰਦਾਸ ਵਿੱਚ ਜਿੰਨਾ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਵਾਹਿਗੁਰੂ ਬੋਲਦੇ ਹਾਂ ਉਸ ਵਿੱਚ ਆਰੀਆਂ ਨਾਲ ਚਿਰਾਏ ਗੇ ਸ਼ਬਦ ਵੀ ਆਉਂਦਾ ਹੈ ਭਾਈ ਮਤੀ ਦਾਸ ਜੀ ਦਾ ਤਨ ਵੀ ਆਰੀ ਨਾਲ چیرਿਆ ਗਿਆ ਸੀ ਹੁਣ ਅਸੀਂ ਉਹਨਾਂ ਦੇ ਜੀਵਨ ਇਤਿਹਾਸ ਸੰਬੰਧੀ ਵਿਚਾਰ ਕਰਾਂਗੇ ਭਾਈ ਮਤੀ ਦਾਸ ਜੀ ਪਿੰਡ ਕਰਿਆਲਾ ਜ਼ਿਲ੍ਹਾ ਜੇਹਲਮ ਦੇ ਰਹਿਣ ਵਾਲੇ ਸਨ ਜੋ ਕਿ ਹੁਣ ਪਾਕਿਸਤਾਨ ਵਿੱਚ ਹੈ ਆਪ ਦੇ ਪਿਤਾ ਜੀ ਦਾ ਨਾਮ ਭਾਈ ਹੀਰਾਨੰਦ ਤੇ ਦਾਦਾ ਜੀ ਦਾ ਨਾਮ ਸ਼੍ਰੀ ਦਵਾਰਕਾ ਦਾਸ ਸੀ ਮਤੀ ਦਾਸ ਦੇ ਪਰਦਾਦਾ ਭਾਈ ਪ੍ਰਾਗਾ ਜੀ ਨੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਸਿੱਖ ਧਰਮ ਧਾਰਨ ਕੀਤਾ ਫਿਰ ਸਿੱਖ ਧਰਮ ਤੋਂ ਇੰਨਾ ਪ੍ਰਭਾਵਿਤ ਹੋਏ ਕਿ ਆਪਣੇ ਪੁੱਤਰ ਹੀਰਾਨੰਦ ਅਤੇ ਚਾਰ ਪੋਤਰੀਆਂ ਮਤੀ ਦਾਸ ਸਤੀ ਦਾਸ ਜਤੀ ਦਾਸ ਤੇ ਸਖੀ ਦਾਸ ਨੂੰ ਵੀ ਚਰਨ ਪਾਹੁਲ ਦੁਆਰਾ ਸਿੱਖ ਸਜਾਇਆ ਭਾਈ ਹੀਰਾਨੰਦ ਜੀ ਨੇ ਆਪਣੇ ਦੋਵੇਂ ਪੁੱਤਰਾਂ ਮਤੀ ਦਾਸ ਤੇ ਸਤੀ ਦਾਸ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੇਵਾ ਵਿੱਚ ਹਾਜ਼ਰ ਕੀਤਾ ਭਾਈ ਮਤੀ ਦਾਸ ਜੀ ਆਪਣੇ ਪਿਤਾ ਵਾਂਗ ਕਥਨੀ ਤੇ ਕਰਨੀ ਦੇ ਸੂਰੇ ਸਨ ਚੰਗੀ ਢੀਲ ਡੋਲ ਵਾਲੇ ਤੇ ਦਰਸ਼ਨੀ ਪੁਰਸ਼ ਸਨ ਹਿਸਾਬ ਕਿਤਾਬ ਵਿੱਚ નિਪੁੰਨ ਤੇ ਸਰੀਰਕ ਬਲ ਵਿੱਚ ਯੋਧੇ ਸਨ ਜਦੋਂ ਬਾਬਾ ਬਕਾਲਾ ਵਿਖੇ ਧੀਰਮਲ ਦੇ ਹਿਮਾਇਤੀ ਸ਼ੀਹਾ ਮਸੰਦ ਨੇ ਨੌਵੇਂ ਪਾਸ਼ਾ ਜੀ ਉੱਪਰ ਗੋਲੀ ਚਲਾਈ ਸੀ ਤਾਂ ਭਾਈ ਮਤੀ ਦਾਸ ਜੀ ਨੇ ਬੜੀ ਦਲੇਰੀ ਨਾਲ ਉਸ ਦਾ ਟੱਕਰਾ ਕੀਤਾ ਸੀ ਭਾਈ ਮਤੀ ਦਾਸ ਦੇ ਪਿਤਾ ਜੀ ਭਾਈ ਹੀਰਾਨੰਦ ਦੀਵਾਨ ਦਰਗਹਿ ਮਲ ਦੇ ਭਾਈ ਸਨ ਦਰਗਹਿ ਮਲ 8ਵੇਂ ਗੁਰੂ ਜੀ ਦੇ ਸਮੇਂ ਦੀਵਾਨ ਦੀ ਪਦਵੀ ਤੇ ਰਹੇ ਜਦ ਨੌਵੇਂ ਪਾਸ਼ਾ ਗੁਰਤਾ ਗੱਦੀ ਤੇ ਸੁਭਾਇਮਾਨ ਹੋਏ ਤਾਂ ਉਹਨਾਂ ਨੇ ਵੀ ਦੀਵਾਨਦਰਗਹਿਮਲ ਨੂੰ ਦੀਵਾਨ ਦੀ ਪਦਵੀ ਸੌਂਪੀ ਉਹਨਾਂ ਨੇ ਵਢੇਰੀ ਉਮਰ ਹੋਣ ਕਰਕੇ ਇਹ ਸੇਵਾ ਆਪਣੇ ਭਤੀਜੇ ਭਾਈ ਮਤੀਦਾਸ ਨੂੰ ਦੇਣ ਦੀ ਬੇਨਤੀ ਕੀਤੀ ਭਾਈ ਮਤੀਦਾਸ ਜੀ ਫਾਰਸੀ ਦੇ ਵਿਦਵਾਨ ਸਨ ਇਸ ਤਰ੍ਹਾਂ ਭਾਈ ਮਤੀਦਾਸ ਜੀ ਦਾ ਗੁਰੂ ਤੇਗ ਬਹਾਦਰ ਜੀ ਨਾਲ ਇੰਨਾ ਪਿਆਰ ਸੀ ਕਿ ਜਦ ਸਤਗੁਰੂ 1665 ਈਸਵੀ ਵਿੱਚ ਪੂਰਬ ਦੀ ਯਾਤਰਾ ਤੇ ਪ੍ਰਚਾਰ ਲਈ ਗਏ ਤਾਂ ਭਾਈ ਮਤੀ ਦਾਸ ਨੇ ਉਹਨਾਂ ਦੇ ਛੋਟੇ ਭਾਈ ਸਤੀ ਦਾਸ ਜੀ ਨਾਲ ਹੀ ਸਨ ਜਦ ਗੁਰੂ ਜੀ ਪੂਰਬ ਦੀ ਯਾਤਰਾ ਤੋਂ ਪਰਤ ਕੇ ਪੰਜਾਬ ਆਏ ਤਾਂ ਆਨੰਦਪੁਰ ਸਾਹਿਬ ਵਿਖੇ ਕਸ਼ਮੀਰੀ ਬ੍ਰਾਹਮਣ ਪੰਡਤ ਕਿਰਪਾ ਰਾਮ ਦੀ ਅਗਵਾਈ ਹੇਠ ਗੁਰੂ ਦਰਬਾਰ ਵਿੱਚ ਹਾਜ਼ਰ ਹੋਏ ਉਹਨਾਂ ਨੂੰ ਮੁਗਲ ਬਾਦਸ਼ਾਹ ਔਰੰਗਜੀਬ ਜ਼ਬਰੀ ਮੁਸਲਮਾਨ ਬਣਾਉਣੇ ਚਾਹੁੰਦਾ ਸੀ ਗੁਰੂ ਜੀ ਉਹਨਾਂ ਦੇ ਧਰਮ ਦੀ ਰੱਖਿਆ ਲਈ ਕੁਰਬਾਨੀ ਦੇਣ ਵਾਸਤੇ ਜਦ ਦਿੱਲੀ ਨੂੰ ਰਵਾਨਾ ਹੋਏ ਤਾਂ ਭਾਈ ਮਤੀ ਦਾਸ ਤੇ ਸਤੀ ਦਾਸ ਦੋਨੋਂ ਭਾਈ ਸਾਥ ਗਏ ਭਾਈ ਮਤੀ ਦਾਸ ਜੀ ਉਨਾ ਪੰਜ ਗੁਰਸਿੱਖਾਂ ਵਿੱਚੋਂ ਇੱਕ ਸਨ ਜੋ ਗੁਰੂ ਤੇਗ ਬਹਾਦਰ ਜੀ ਦੇ ਸਾਥ ਦਿੱਲੀ ਵਿਖੇ ਮੁਗਲ ਹਕੂਮਤ ਨਾਲ ਹਿੰਦੂ ਧਰਮ ਦੀ ਰੱਖਿਆ ਵਾਸਤੇ ਗੱਲਬਾਤ ਲਈ ਗਏ ਸਨ ਸਤਗੁਰੂ ਆਪਣੇ ਸਿੱਖਾਂ ਸਮੇਤ ਜੁਲਾਈ 1675 ਈਸਵੀ ਨੂੰ ਆਨੰਦਪੁਰ ਸਾਹਿਬ ਤੋਂ ਚੱਲੇ ਸਨ ਜਦ ਰਸਤੇ ਵਿੱਚ ਮੁਗਲ ਹਕੂਮਤ ਦੇ ਸਿਪਾਈਆਂ ਨੇ ਸਤਗੁਰਾਂ ਨੂੰ ਗ੍ਰਿਫਤਾਰ ਕਰ ਲਿਆ ਤਾਂ ਬਾਕੀ ਸੰਗਤ ਨੂੰ ਤਾਂ ਸਤਗੁਰਾਂ ਨੇ ਵਾਪਸ ਭੇਜ ਦਿੱਤਾ ਸੀ ਉਸ ਸਮੇਂ ਪੰਜ ਸਿੱਖ ਜੋ ਨਾਲ ਗਏ ਉਹਨਾਂ ਵਿੱਚ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਭਾਈ ਗੁਰਦਿੱਤਾ ਜੀ ਤੇ ਭਾਈ ਜੈਤਾ ਜੀ ਸਨ ਵਿਚਾਰ ਗੋਸਤੀ ਵਿੱਚ ਜਦ ਗੱਲ ਸਿਰੇ ਨਾ ਲੱਗਦੀ ਦਿਸੀ ਤਾਂ ਗੁਰੂ ਜੀ ਨੇ ਭਾਈ ਗੁਰਦਿੱਤਾ ਜੀ ਤੇ ਭਾਈ ਜੈਤਾ ਜੀ ਨੂੰ ਜਾਣ ਵਾਸਤੇ ਫਰਮਾਇਆ ਹੁਣ ਸਿੱਖੀ ਸਿੱਦਕ ਦੀ ਪਰਖ ਦਾ ਸਮਾਂ ਆਇਆ ਜਦ ਮੁਗਲ ਹਕੂਮਤ ਦੇ ਦਰਬਾਰੀਆਂ ਨੇ ਪਹਿਲਾ ਤਿੰਨਾਂ ਗੁਰਸਿੱਖਾਂ ਨੂੰ ਸ਼ਹੀਦ ਕਰਨ ਦਾ ਫੈਸਲਾ ਕੀਤਾ ਮੁਗਲਾਂ ਦਾ ਭਰਮ ਸੀ ਕਿ ਡਰਾਉਣੀ ਕਿਸਮ ਦੀ ਮੌਤ ਦੇਖ ਕੇ ਗੁਰੂ ਦੇ ਸਿੱਖ ਤੇ ਗੁਰੂ ਸਾਹਿਬ ਡਰ ਕੇ ਈਨ ਮੰਨ ਲੈਣਗੇ ਇਹ ਸਾਕਾ ਨਵੰਬਰ 1675 ਈਸਵੀ ਨੂੰ ਵਾਪਰਿਆ ਜਦ ਔਰੰਗਜ਼ੇਬ ਦੇ ਹੁਕਮ ਨਾਲ ਡਰਾਉਣ ਤੇ ਧਮਕਾਉਣ ਦੇ ਅਨੇਕ ਯਤਨ ਹੋਏ ਮੁਗਲਾਂ ਵੱਲੋਂ ਤਿੰਨ ਸ਼ਰਤਾਂ ਰੱਖੀਆਂ ਗਈਆਂ ਇਸਲਾਮ ਕਬੂਲ ਕਰੋ ਜਾਂ ਕਰਾਮਾਤ ਦਿਖਾਓ ਜਦ ਮੌਤ ਲਈ ਤਿਆਰ ਹੋ ਜਾਓ ਗੁਰੂ ਜੀ ਨੇ ਆਪਣੇ ਧਰਮ ਨੂੰ ਪੁਰਾਣਾ ਤੋਂ ਪਿਆਰਾ ਕਿਹਾ ਕਰਾਮਾਤ ਨੂੰ ਕਹਿਰ ਕਿਹਾ ਤੇ ਮੌਤ ਨੂੰ ਪ੍ਰਵਾਨ ਕੀਤਾ ਸਭ ਤੋਂ ਪਹਿਲਾਂ ਭਾਈ ਮਤੀਦਾ ਜੀ ਨੂੰ ਸ਼ਹੀਦ ਕੀਤਾ ਗਿਆ ਇਹ ਸਾਕਾ ਦਿੱਲੀ ਦੇ ਚਾਂਦਨੀ ਚੌਕ ਵਿੱਚ ਵਾਪਰਿਆ ਇੱਕ ਪਾਸੇ ਨੌਵੇਂ ਪਾਸ਼ਾ ਪਿੰਜਰੇ ਵਿੱਚ ਕੈਦ ਕੀਤੇ ਹੋਏ ਸਨ ਭਾਈ ਮਤੀਦਾ ਜੀ ਨੂੰ ਦੋਹਾਂ ਫੱਟਿਆਂ ਵਿੱਚ ਬੰਨਿਆ ਗਿਆ ਇਹੇ ਤਰੀਕਾ ਬਹੁਤ ਹੀ ਡਰਾਉਣਾ ਤੇ ਭੈ ਭੀਤ ਕਰਨ ਵਾਲਾ ਸੀ ਸਿਰ ਉੱਪਰ ਆਰਾ ਰੱਖਦੇ ਆ ਜਲਾਦ ਨੇ ਭਾਈ ਮਤੀਦਾਸ ਜੀ ਤੋਂ ਆਖਰੀ ਖਾਹਸ਼ ਪੁੱਛੀ ਭਾਈ ਮਤੀਦਾਸ ਜੀ ਨੇ ਕਿਹਾ ਕਿ ਮੇਰਾ ਮੂੰਹ ਗੁਰਦੇਵ ਪਾਸ਼ਾ ਦੇ ਪਿੰਜਰੇ ਵੱਲ ਕਰ ਦਿਓ ਆਪ ਨੇ ਇਹ ਵੀ ਫਰਮਾਇਆ ਆਰਾ ਪਿਆਰਾ ਲੱਗਦਾ ਹੈ ਕਾਰਾ ਕਰੋ ਬਣਾਏ ਸੀਸ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ ਆਰਾ ਚੱਲਣਾ ਆਰੰਭ ਹੋਇਆ ਸਿਰ ਵਿੱਚੋਂ ਰਤ ਵਹਿ ਕੇ ਧਰਤੀ ਨੂੰ ਲਾਲੋ ਲਾਲ ਕਰ ਰਹੀ ਸੀ ਭਾਈ ਜੀ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ ਉਹਨਾਂ ਦੀ ਆਵਾਜ਼ ਤਦ ਬੰਦ ਹੋਈ ਜਦ ਸਰੀਰ ਦੇ ਟੋਟੇ ਹੋ ਕੇ ਧਰਤੀ ਉੱਪਰ ਡਿੱਗ ਪਿਆ ਸ੍ਰੀ ਗੁਰੂ ਤੇਗ ਬਹਾਦਰ ਜੀ ਮੁਖਾਰਬਿੰਦ ਤੋਂ ਬੋਲੇ ਧਨ ਸਿੱਖੀ ਧਨ ਸਿੱਖੀ ਜਦੋਂ ਤੱਕ ਜਿਮੀ ਤੇ ਅਸਮਾਨ ਚੰਦ ਤੇ ਸੂਰਜ ਕਾਇਮ ਹੈ ਇਨਕਾ ਨਾਮ ਦੁਨੀਆ ਮੇ ਰੋਸ਼ਨ ਰਹੇਗਾ ਸਾਨੂੰ ਆਪਣੇ ਗੁਰੂ ਉਪਰ ਇਨਾ ਭਰੋਸਾ ਹੋਵੇ ਜਿੰਨਾ ਭਾਈ ਮਤੀ ਦਾਸ ਜੀ ਦਾ ਸਤਿਗੁਰਾਂ ਉਪਰ ਸੀ ਅਸੀਂ ਇਨਾ ਸਿੱਧਕੀਆਂ ਦੇ ਜੀਵਨ ਤੋਂ ਸੇਧ ਲੈ ਕੇ ਆਪਣੇ ਧਰਮ ਵਿੱਚ ਪੱਕੇ ਰਹੀਏ ਬਾਣੀ ਦਾ ਸਿਮਰਨ ਸਾਨੂੰ ਸ਼ਕਤੀ ਬਖਸ਼ਦਾ ਹੈ ਸੇਖੋਤੇ ਕੋਈ ਵੀ ਭੀੜ ਪਵੇ ਉਹ ਗੁਰੂ ਤੋਂ ਬੇਮੁਖ ਨਹੀਂ ਹੁੰਦਾ ਇਹੀ ਵਿਸ਼ਵਾਸ ਹੈ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਦਕਾ ਨਾ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ